ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਇਕੱਤੀ ਜਨਵਰੀ ਤੋਂ ਲੈ ਕੇ ਦੋ ਫਰਵਰੀ ਜਿਹੜਾ ਸਿਸਟਮ ਲੱਗਣ ਜਾ ਰਿਹਾ ਤੇ ਕਿਹੜੇ-ਕਿਹੜੇ ਇਲਾਕਿਆਂ ਵਿੱਚ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਇਕੱਤੀ ਜਨਵਰੀ ਤੇ ਇੱਕ ਫਰਵਰੀ ਨੂੰ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਮੇਨ ਤੌਰ ਤੇ ਇਕੱਤੀ ਜਨਵਰੀ ਨੂੰ ਪੂਰਾ ਜਿਹੜਾ ਖੁੱਲ੍ਹ ਕੇ ਚੱਲ ਸਕਦਾ। ਉਸ ਤੋਂ ਬਾਅਦ ਇੱਕ ਫਰਵਰੀ ਨੂੰ ਕਦੀ ਉੱਤਰ ਤੋਂ ਪੱਛਮ ਦਿਸ਼ਾ ਵੱਲ, ਕਦੀ ਦੱਖਣ ਤੋਂ ਪੂਰਬ, ਕਦੀ ਪੂਰਬ ਵੱਲ ਹਵਾਵਾਂ, ਇਸ ਤਰ੍ਹਾਂ ਦਾ ਮਾਹੌਲ ਬਣਦਾ ਦਿਖਾਈ ਦੇ ਰਿਹਾ। ਦੋ ਫਰਵਰੀ ਨੂੰ ਫਿਰ ਤੋਂ ਜਿਹੜੇ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਦੀ ਜਿਹੜੀ ਵਾਪਸੀ ਹੋ ਜਾਏਗੀ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟੈਂਪਰੇਚਰ ਦੀ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜਿਹੜਾ ਇੱਕ ਸਿਸਟਮ ਲੱਗਣ ਦੇ ਨਾਲ ਯਾਨੀ ਕਿ ਡਬਲਯੂ ਡੀ ਪਹੁੰਚੇਗਾ, ਪੂਰੇ ਦੀ ਜਿਹੜੀ ਸਪੋਰਟ ਮਿਲੇਗੀ ਇਸ ਨੂੰ। ਤਾਂ ਟੈਂਪਰੇਚਰ ਜਿਹੜਾ ਪੂਰਾ ਚੱਲਣ ਦੇ ਨਾਲ ਡਬਲਯੂ ਡੀ ਜਦੋਂ ਹੀ ਪਹੁੰਚਦਾ, ਟੈਂਪਰੇਚਰ ਰਾਤ ਦੇ ਟੈਂਪਰੇਚਰ ਤਾਂ ਵੱਧ ਜਾਂਦੇ ਨੇ, ਤਾਂ ਦਿਨ ਦੇ ਟੈਂਪਰੇਚਰ ਥੋੜ੍ਹੇ ਜਿਹੇ ਇੱਕ ਦੋ ਡਿਗਰੀ ਥੱਲੇ ਆ ਜਾਂਦੇ ਨੇ। ਯਾਨੀ ਕਿ ਟੈਂਪਰੇਚਰ ਦੀ ਆਪਾਂ ਮੇਨ ਤੌਰ ਤੇ ਗੱਲ ਕਰੀਏ, ਰਾਤ ਦੇ ਟੈਂਪਰੇਚਰ ਜਿਹੜੇ ਹੈਗੇ ਸੀ ਛੇ ਸੱਤ ਜਾਂ ਸੱਤ ਅੱਠ ਡਿਗਰੀ ਤੇ ਉਹ ਹੁਣ ਇੱਕ ਦੋ ਜਾਂ ਦੋ ਚਾਰ ਡਿਗਰੀ ਉੱਤੇ ਜਾ ਸਕਦੇ, ਯਾਨੀ ਕਿ ਅੱਠ ਨੌ ਜਾਂ ਦਸ ਗਿਆਰਾਂ ਡਿਗਰੀ ਤੱਕ ਆ ਦਰਜ ਕੀਤੇ ਜਾ ਸਕਦੇ। ਉਸ ਵੇਲੇ ਇੱਕ ਦੋ ਖੇਤਰਾਂ ਵਿੱਚ ਜਾਂ ਕੁਛ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਜਾਂ ਪੰਜਾਬ ਦੇ ਬਿਲਕੁਲ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਜਾਂ ਰਾਜਸਥਾਨ ਦੇ ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ, ਇੱਥੇ ਹੋ ਸਕਦਾ ਗਿਆਰਾਂ ਬਾਰਾਂ ਤੇਰਾਂ ਡਿਗਰੀ ਤੱਕ ਟੈਂਪਰੇਚਰ ਦਰਜ ਕੀਤੇ ਜਾ ਸਕਦੇ ਰਾਤ ਦੇ। ਤਾਂ ਦਿਨ ਦੇ ਟੈਂਪਰੇਚਰ ਜਿਹੜੇ ਹੋਣਗੇ ਅਠਾਰਾਂ ਉੱਨੀ ਤੋਂ ਲੈ ਕੇ ਇੱਕੀ ਬਾਈ ਤੇ ਕੁਝ ਇਲਾਕੇ ਬਾਈ ਤੇਈ ਡਿਗਰੀ ਤੱਕ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਸਿਸਟਮ ਜਿਹੜਾ ਮੇਨ ਤੌਰ ਤੇ ਸਿਸਟਮ ਹੋਵੇਗਾ ਇਕੱਤੀ ਜਨਵਰੀ ਨੂੰ ਕੋਈ ਜ਼ਿਆਦਾ ਇਸ ਦੀ ਸੰਭਾਵਨਾ ਨਹੀਂ, ਕੁਝ ਕੁ ਇਲਾਕਿਆਂ ਵਿੱਚ ਹੋ ਸਕਦਾ ਇੱਕ ਦੋ ਜਾਂ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਜਿਵੇਂ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਖਾਸ ਕਰ ਪਠਾਨਕੋਟ, ਗੁਰਦਾਸਪੁਰ, ਕੁਝ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਇੱਕ ਦੋ ਖੇਤਰ, ਤੇ ਇੱਥੇ ਹੋ ਸਕਦਾ ਇਕੱਤੀ ਜਨਵਰੀ ਨੂੰ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਕੁਝ ਖੇਤਰਾਂ 'ਚ ਬੱਦਲਵਾਈ ਜ਼ਰੂਰ ਕ੍ਰਾਸ ਕਰ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਤਾਂ ਉਸ ਤੋਂ ਬਾਅਦ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ ਗੱਲ ਕਰੀਏ ਤਾਂ ਇੱਕ ਫਰਵਰੀ ਨੂੰ ਜਿਹੜਾ ਸਿਸਟਮ ਲੱਗਣ ਜਾ ਰਿਹਾ, ਮੇਨ ਤੌਰ ਤੇ ਇਸ ਦਾ ਪ੍ਰਭਾਵ ਇੱਕ ਫਰਵਰੀ ਨੂੰ ਵੇਖਣ ਨੂੰ ਮਿਲੇਗਾ। ਤੇ ਇਸ ਵਿੱਚ ਮੇਨ ਤੌਰ ਤੇ ਸਭ ਤੋਂ ਜ਼ਿਆਦਾ ਜਿਹੜੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਪੰਜਾਬ ਦੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਆ ਜਲੰਧਰ, ਕਪੂਰਥਲਾ ਹੋ ਗਿਆ, ਉਸ ਤੋਂ ਬਾਅਦ ਲੁਧਿਆਣਾ ਦਾ ਭਾਗ ਹੋ ਗਏ ਕੁਛ, ਤਾਂ ਕੁਛ ਮਲੇਰਕੋਟਲਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਰੂਪਨਗਰ, ਆ ਪਹਾੜਾਂ ਦੇ ਨਾਲ ਲੱਗਦੇ ਖੇਤਰ, ਪੁਆਧ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਆ ਜਿਵੇਂ ਕੈਥਲ, ਅੰਬਾਲਾ, ਪੰਚਕੂਲਾ, ਸੋਨੀਪਤ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਛ ਖੇਤਰ ਹੋ ਗਏ, ਜਾਂ ਕੁਛ ਹੋ ਸਕਦਾ ਹੈ ਕਿ ਫਤਿਹਾਬਾਦ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਛ ਜੀਂਦ ਦੇ ਇਲਾਕੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਕੁਛ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਯਾਨੀ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਪੂਰੇ ਆਪਾਂ ਗੱਲ ਕਰੀਏ ਜੋ ਵੀ ਜ਼ਿਲ੍ਹੇ ਦੱਸੇ ਨੇ, ਸਾਰੇ ਜ਼ਿਲ੍ਹਿਆਂ ਵਿੱਚ ਸੰਭਾਵਨਾ ਨਹੀਂ ਬਣਦੀ ਦਿਖਾਈ ਦੇ ਰਹੀ। ਹਾਲਾਂਕਿ ਜਿਹੜੀ ਬੱਦਲਵਾਈ ਕਾਫੀ ਖੇਤਰਾਂ ਵਿੱਚ ਕ੍ਰਾਸ ਕਰੇਗੀ, ਤਾਂ ਜਿਸ ਕਰਕੇ ਹੋ ਸਕਦਾ ਕੁਝ ਇਲਾਕੇ ਰਹਿ ਸਕਦੇ, ਕੁਝ ਇਲਾਕਿਆਂ ਵਿੱਚ ਹਲਕੀ ਸੰਘਣੀ ਬੱਦਲਵਾਈ ਤੇ ਕਿਤੇ ਕਿਤੇ ਕਿਣਮਿਣ, ਕਿਤੇ ਕਿਤੇ ਜਿਹੜੀ ਬੂੰਦਾਬਾਂਦੀ ਤੋਂ ਹਲਕਾ ਮੀਂਹ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਤੇ ਕੁਝ ਥੋੜੇ ਬਹੁਤੇ ਖੇਤਰਾਂ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜਿਹੜੇ ਮੈਂ ਨਹੀਂ ਬੋਲੇ, ਜਾਂ ਫਿਰੋਜ਼ਪੁਰ ਹੋ ਗਿਆ ਜਾਂ ਮੋਗਾ ਹੋ ਗਿਆ, ਉਸ ਤੋਂ ਬਰਨਾਲਾ ਦੇ ਖੇਤਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ ਜਾਂ ਬਠਿੰਡਾ ਹੋ ਗਿਆ, ਦੱਖਣੀ ਖੇਤਰ ਹੋ ਗਏ, ਆ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਜਿਸ ਦੇ ਨਾਲ ਲੱਗਦੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਨੂਪਗੜ੍ਹ ਹੋ ਗਿਆ, ਸੰਗਰੀਆ ਹੋ ਗਿਆ, ਖਾਜੂਵਾਲ ਹੋ ਗਿਆ, ਚੂਰੂ ਦੇ ਇਲਾਕੇ ਹੋ ਗਏ ਜਾਂ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਜਾਂ ਇਸ ਤੋਂ ਇਲਾਵਾ ਜੋ ਵੀ ਜ਼ਿਲ੍ਹੇ ਰਹਿ ਗਏ ਨੇ, ਤੇ ਇੱਥੇ ਸੰਭਾਵਨਾ ਥੋੜੇ ਬਹੁਤੇ ਖੇਤਰਾਂ ਵਿੱਚ ਰਹੇਗੀ, ਯਾਨੀ ਕੁਛ ਕੁ ਦਸ ਤੋਂ ਪੰਦਰਾਂ ਜਾਂ ਪੰਦਰਾਂ ਤੋਂ ਵੀਹ ਪਰਸੈਂਟ ਜਾਂ ਵੀਹ ਤੋਂ ਪੱਚੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕੇ ਬੱਦਲਵਾਈ ਜ਼ਰੂਰ ਕ੍ਰਾਸ ਕਰੇਗੀ, ਜਿਸ ਕਰਕੇ ਕਿਤੇ ਕਿਤੇ ਨਿੱਕੀ ਮੋਟੀ ਯਾਨੀ ਕੁਝ ਕੁ ਇਲਾਕੇ ਕਣੀਆਂ ਤੋਂ ਲੈ ਕੇ ਹਲਕਾ ਮੀਂਹ ਜਾਂ ਬੂੰਦਾਬਾਂਦੀ ਤੋਂ ਲੈ ਕੇ ਹਲਕਾ, ਕੁਝ ਕੁ ਇਲਾਕੇ ਦਰਮਿਆਨਾ ਜਾਂ ਇੱਕ ਦੋ ਖੇਤਰਾਂ ਵਿੱਚ ਹੋ ਸਕਦਾ ਦਰਮਿਆਨੇ ਥੋੜਾ ਜਿਹਾ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ। ਤਾਂ ਜਿਹੜੇ ਮੈਂ ਜ਼ਿਲ੍ਹੇ ਪਹਿਲੇ ਨੰਬਰ ਤੇ ਬੋਲੇ ਨੇ ਉੱਥੇ ਸੰਭਾਵਨਾ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਬਾਕੀ ਦਿੱਲੀ ਵਿੱਚ ਸੰਭਾਵਨਾ ਬਹੁਤ ਹੀ ਘੱਟ ਰਹੇਗੀ। ਬਾਕੀ ਉੱਤਰ ਜਿਹੜੇ ਹੈਗੇ ਨੇ ਆਪਣੇ ਉੱਤਰ ਪੱਛਮੀ ਜੋ ਯੂਪੀ ਹੈਗਾ ਹੈ, ਆ ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਹਰਿਆਣਾ ਦੇ ਨਾਲ ਲੱਗਦੇ ਯੂਪੀ ਦੇ ਖੇਤਰ ਹੋ ਗਏ, ਜਾਂ ਆ ਪਹਾੜਾਂ ਦੇ ਆਪਾਂ ਗੱਲ ਕਰੀਏ ਪਹਾੜਾਂ ਤੇ ਜਿਹੜੀ ਵਧੀਆ ਸਨੋਫਾਲ ਯਾਨੀ ਕਿ ਬਰਫ਼ਬਾਰੀ ਹੋਣ ਦੀ ਸੰਭਾਵਨਾ, ਜਿਹੜੇ ਆ ਥੱਲੜੇ ਇਲਾਕੇ ਹੈਗੇ ਨੇ ਹਿਮਾਚਲ ਜਾਂ ਉੱਤਰਾਖੰਡ ਦੇ, ਆ ਪੰਜਾਬ ਦੇ ਨਾਲ ਲੱਗਦੇ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਜੰਮੂ ਦੇ ਖੇਤਰ ਹੋ ਗਏ, ਤੇ ਇੱਥੇ ਜਿਹੜੀ ਆਪਾਂ ਗੱਲ ਕਰੀਏ ਹਲਕੇ ਤੋਂ ਦਰਮਿਆਨਾ ਕਿਤੇ ਦਰਮਿਆਨੇ ਜ਼ਿਆਦਾ ਮੀਂਹ ਪੈਣ ਦੇ ਸੰਭਾਵਨਾ ਜਿਹੜੇ ਉਤਲੇ ਖੇਤਰ ਹੋਣਗੇ, ਜਿਹੜੇ ਉਚੇਰੀ ਪਹਾੜੀ ਇਲਾਕੇ ਹੋ ਗਏ, ਤੇ ਇੱਥੇ ਜਿਹੜੀ ਵਧੀਆ ਬਰਫ਼ਬਾਰੀ ਹੋਣ ਦੀ ਸੰਭਾਵਨਾ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਘੱਟੋ ਘੱਟ ਤੀਹ ਤੋਂ ਪੈਂਤੀ ਜਾਂ ਚਾਲੀ ਤੋਂ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਕਿਤੇ ਕਿਤੇ ਬੂੰਦਾਬਾਂਦੀ ਤੋਂ ਲੈ ਕੇ ਹਲਕਾ ਮੀਂਹ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਅਤੇ ਕੁਝ ਥੋੜੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਹੈ ਕਿਤੇ ਕਿਤੇ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਇਕੱਤੀ ਜਨਵਰੀ ਨੂੰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ। ਕੁਝ ਹੋ ਸਕਦਾ ਦੋ ਚਾਰ ਜਾਂ ਪੰਜ ਸੱਤ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਮੇਨ ਸਿਸਟਮ ਦਾ ਦਿਨ ਹੋਵੇਗਾ ਇੱਕ ਫਰਵਰੀ ਰਹੇਗਾ ਤੇ ਦੋ ਫਰਵਰੀ ਸਵੇਰ ਤੱਕ, ਯਾਨੀ ਕਿ ਇੱਕ ਫਰਵਰੀ ਤੋਂ ਲੈ ਕੇ ਤੇ ਦੋ ਫਰਵਰੀ ਸਵੇਰ ਤੱਕ ਜਿਹੜਾ ਸਿਸਟਮ ਐਕਟਿਵ ਰਹੇਗਾ। ਤਾਂ ਪੰਜਾਬ ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਜਾਂ ਰਾਜਸਥਾਨ ਦੇ ਕੁਝ ਥੋੜੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜੋ ਵੀ ਜ਼ਿਲ੍ਹੇ ਮੈਂ ਪਹਿਲਾ ਨੰਬਰ ਦੱਸੇ ਸੀ ਤਾਂ ਉੱਥੇ ਸੰਭਾਵਨਾ ਥੋੜੀ ਜ਼ਿਆਦਾ ਰਹੇਗੀ। ਦੂਜੇ ਨੰਬਰ ਤੇ ਜ਼ਿਲ੍ਹੇ ਬੋਲੇ ਸੀ ਉੱਥੇ ਸੰਭਾਵਨਾ ਥੋੜੀ ਜਿਹੀ ਘੱਟ ਰਹੇਗੀ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਤਾਂ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਘੱਟੋ ਘੱਟ ਤੀਹ ਤੋਂ ਪੈਂਤੀ ਜਾਂ ਚਾਲੀ ਤੋਂ ਹੋ ਸਕਦਾ ਬਿਆਲੀ ਤਰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ ਚੰਡੀਗੜ੍ਹ ਵਿੱਚ ਵੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਚੰਡੀਗੜ੍ਹ ਤੋਂ ਵੀ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਨੇ, ਤਾਂ ਚੰਡੀਗੜ੍ਹ ਵਿੱਚ ਵੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਪਰ ਦਿੱਲੀ ਵਿੱਚ ਕੋਈ ਸੰਭਾਵਨਾ ਨਹੀਂ ਇਸ ਸਿਸਟਮ ਦੀ। ਤਾਂ ਕਿਤੇ ਕਿਤੇ ਹੋ ਸਕਦਾ ਬੱਦਲਵਾਈ ਜ਼ਰੂਰ ਪਹੁੰਚ ਜੇ, ਪਰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ ਮੀਂਹ ਦੀ। ਤਾਂ ਉਸ ਵਾਰ ਉੱਤਰ ਪੱਛਮੀ ਜਿਹੜਾ ਯੂਪੀ ਹੈਗਾ ਇੱਥੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਜ਼ਿਆਦਾ ਇਸ ਵਿੱਚ ਪ੍ਰਭਾਵਿਤ ਹੋ ਸਕਦੇ ਨੇ। ਤਾਂ ਰਾਜਸਥਾਨ ਦੇ ਖੇਤਰਾਂ ਵਿੱਚ ਠੀਕ ਠਾਕ ਜਿਹੜੀ ਸੰਭਾਵਨਾ, ਤਾਂ ਬੱਦਲਵਾਈ ਜ਼ਰੂਰ ਕ੍ਰਾਸ ਕਰੇਗੀ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ।
ਕਿਤੇ ਕਿਤੇ ਹਲਕੀ ਤੇ ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰ ਸਕਦੀ। ਉਸ ਵਾਰ ਦੋ ਫਰਵਰੀ ਨੂੰ ਜ਼ਿਆਦਾਤਰ ਲਾਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੇਨ ਜਿਹੜਾ ਸਿਸਟਮ ਉਹ ਇੱਕ ਫਰਵਰੀ ਨੂੰ ਲੱਗਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਉਸ ਤੋਂ ਬਾਅਦ ਫਿਰ ਜਿਹੜਾ ਇੱਕ ਸਿਸਟਮ ਪਹੁੰਚ ਰਿਹਾ ਜੋ ਕਿ ਚਾਰ ਫਰਵਰੀ ਤੋਂ ਲੈ ਕੇ ਛੇ ਸੱਤ ਫਰਵਰੀ ਦੇ ਦਰਮਿਆਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਵੱਡੇ ਤੌਰ ਤੇ ਪ੍ਰਭਾਵਿਤ ਕਰ ਸਕਦਾ। ਇਸ ਸਿਸਟਮ ਵਿੱਚ ਕਾਫੀ ਜਿਹੜੇ ਇਲਾਕਿਆਂ ਵਿੱਚ ਜਿਹੜਾ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ, ਪੰਜਾਬ ਦੇ ਨਾਲ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਯੂਪੀ, ਐਮਪੀ, ਦਿੱਲੀ ਹੋ ਗਿਆ, ਤਾਂ ਨਾਲ ਲੱਗਦੇ ਹੋਰ ਜਿਹੜੇ ਪਹਾੜੀ ਖੇਤਰ ਹੋ ਗਏ, ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲੇਗਾ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਜਿਹੜੇ ਤਗੜੇ ਮੀਂਹ ਦੇ ਝੱਟ ਵੇਖਣ ਨੂੰ ਮਿਲ ਸਕਦੀ ਹੈ। ਇਸ ਵਿੱਚ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ, ਯਾਨੀ ਕੁਝ ਕੁਝ ਖੇਤਰਾਂ ਵਿੱਚ ਜਿਹੜਾ ਤਿੰਨ ਤੋਂ ਯਾਨੀ ਕਿ ਚਾਰ ਫਰਵਰੀ ਤੋਂ ਲੈ ਕੇ ਜਿਹੜਾ ਛੇ ਸੱਤ ਦੇ ਦਰਮਿਆਨ ਜਿਹੜਾ ਸਿਸਟਮ ਲੱਗਣ ਜਾ ਰਿਹਾ, ਉਸ ਵਿੱਚ ਗੜੇਮਾਰੀ ਦੀ ਸੰਭਾਵਨਾ ਰਹੇਗੀ। ਤਾਂ ਜਿਹੜਾ ਪਹਿਲਾ ਸਿਸਟਮ ਹੈ ਯਾਨੀ ਕਿ ਇੱਕ ਫਰਵਰੀ ਨੂੰ, ਇਸ ਵਿੱਚ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇ ਗੜੇਮਾਰੀ ਤੇ ਕੋਈ ਵੀ ਆਪਾਂ ਗੱਲ ਕਰੀਏ ਇਸ ਵਿੱਚ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਤਾਂ ਕਿਤੇ ਕਿਤੇ ਜਿਹੜੇ ਮੀਂਹ ਦੀ ਸੰਭਾਵਨਾ ਜ਼ਰੂਰ ਬਣ ਸਕਦੀ, ਕਣੀਆਂ ਤੋਂ ਲੈ ਕੇ ਹਲਕਾ ਜਾਂ ਹਲਕੇ ਤੋਂ ਲੈ ਕੇ ਕੁਝ ਕੁ ਦਰਮਿਆਨਾ, ਕੋਈ ਥੋੜ੍ਹੇ ਬਹੁਤੇ ਖੇਤਰਾਂ ਦੇ ਦਰਮਿਆਨੇ ਥੋੜ੍ਹਾ ਜ਼ਿਆਦਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਜੇਕਰ ਤੁਸੀਂ ਆਪਣੇ ਇਲਾਕੇ ਜ਼ਿਲ੍ਹੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕੇ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।